ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੈ, ਜਾਨਵਰ ਕਾਇਮ ਨੇ। ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਤੇ ਬਾਬਿਓ ਮੇਰੇ ਹਿਸਾਬ ਨਾਲ ਬੱਚਾ ਮਰ ਗਿਆ, ਬੱਚਾ ਮਰ ਗਿਆ ਬਾਬਿਓ, ਦਿਖਾਉਂਦੀ ਖੜ ਜਾਓ। ਹਾਂਜੀ ਮੇਰੇ ਵੀਰੋ, ਬੱਚਾ ਮਰ ਗਿਆ ਜੀ, ਠੀਕ ਹੈ। ਬਾਕੀ ਤੁਹਾਨੂੰ ਹਾਲਤ ਪਤਾ ਹੀ ਹੈ ਬੱਚੇ ਦੀ, ਬਹੁਤ ਮਾੜੀ ਸੀ। ਫੁੰਸੀਆ ਜਮਾ ਪੈਰ ਸੁੱਜ ਰਹੇ ਸੀ ਤੇ ਪਿੱਛੇ ਜ਼ਖਮ ਵੀ ਹੋ ਰਿਹਾ ਸੀ ਬਹੁਤ ਤਕੜਾ। ਹਰੇਕ ਮੈਡੀਸਿਨ ਦੀ ਹੈ, ਤੁਹਾਨੂੰ ਪਤਾ ਪੂਰਾ ਜ਼ੋਰ ਲਾਇਆ ਪਤਾ ਹਨਾ। ਚਲੋ ਕੀ ਕਰ ਸਕਦੇ ਆ, ਚੋਬਰ ਨੂੰ ਆਉਣ ਤੋਂ ਫਿਰ ਇਹਨੂੰ ਨੱਪ ਕੇ ਆਵਾਂਗੇ, ਪੂਰੀ ਧਰ ਦਿੰਨੇ ਆ। ਬੱਚਾ ਛੱਡਦੀ ਅੱਜ, ਇਹਨੂੰ ਡਾਂਦੇ ਨਹੀਂ, ਵੈਸੇ ਛਤਰੀ ਤੇ ਬੈਠਾ ਰਹੂਗਾ ਹਨਾ, ਪਛਾਣ ਆ ਜੂਗੀ। ਪਛਾਣ ਨਹੀਂ ਹੈਗੀ ਛਤਰੀ ਦੀ, ਤੇ ਛਤਰੀ ਉੱਚੇ ਉੱਚੀ ਚੱਕ ਦਿੰਨੇ ਆ। ਇੱਕ ਛਤਰੀ ਹੋਰ ਲਾਤੀ, ਦੋ ਬਹੁਤ ਨੇ। ਬਾਬੇ ਬੱਚਾ ਡਾਤਾ ਯਾਰ, ਕਿੱਥੇ ਗਿਆ? ਆ ਆਂਦਾ, ਆ ਗਿਆ, ਆ ਗਿਆ ਬਾਬੇ, ਦਿਖਾਣਾ ਤੁਹਾਨੂੰ, ਖੜ ਜਾ। ਉਹ ਯੋ ਜਾਂਦਾ ਉਧਰ ਨੂੰ ਗਿਆ, ਠੀਕ ਹੈ। ਉਹ ਫਿਰਦਾ, ਉਹ ਫਿਰਦਾ ਤੇ ਆ ਪਤੰਗ ਕਰਕੇ ਉੱਡ ਗਿਆ। ਇਹਦਾ ਪਤੰਗ ਡਾ ਰੱਖਿਆ ਜਵਾਕਾਂ ਨੇ ਯਾਰ ਹਨਾ, ਆ ਉੱਡੀ ਜਾਂਦਾ ਪਤੰਗ ਤੇ ਬੱਚਾ ਆ ਰਿਹਾ ਮੇਰੇ ਵੀਰੋ। ਤੇ ਉਹ ਵੀ ਡਾਤਾ, ਅੱਜ ਡਾਣਾ ਨਹੀਂ ਸੀ ਵੈਸੇ ਤਾਂ, ਤੇ ਐਵੇਂ ਡਾਤਾ ਤੇ ਪਰਾਂ ਹੀ ਗੇੜੇ ਦੇਈ ਜਾਂਦਾ, ਇੱਧਰ ਆਵੇ ਤਾਂ ਬਾਹੀ ਇਹਨੂੰ ਤਾਂ ਫੜੀ।
ਬਾਬਿਓ ਕੀ ਹਾਲ ਨੇ ਬਈ? ਆਪਣੇ ਕਬੂਤਰ ਬੱਚਾ ਉੱਡ ਗਿਆ ਜੀ। ਆ ਦੇਖੋ ਨਾ ਇੱਧਰ ਕਿਤੇ ਦਿਖਦਾ ਪਿਆ ਹੈ।
ਪਤੰਗ ਜਵਾਕਾਂ ਦਾ ਥੱਲੇ ਡੇਗਦਾ ਬਸ ਪਾੜ ਕੇ ਦਿਖਾਈਏ, ਦਿਖਾ ਦਈਏ ਆਪਣੇ ਜਿਨ੍ਹਾਂ ਨੇ ਆਪਣਾ ਬੱਚਾ ਡਾਇਆ ਸੀ ਉਹਨਾਂ ਦਾ ਪਤੰਗ ਆਪਾਂ ਪਾੜ,
ਅੱਜ ਆ ਦੇਖੋ ਜਵਾਕਾਂ ਨੇ ਪਤੰਗ ਨਾਲ ਡਾਤਾ ਬੱਚਾ ਤੇ ਆਪਾਂ ਪਤੰਗ ਹੀ ਪਾੜਤਾ ਜੀ। ਦੇਖੋ
ਆਪਾਂ ਤਾਂ ਨਹੀਂ ਪਾੜਿਆ, ਆਪੇ ਪਟ ਗਿਆ
ਚਲੋ ਫਿਰ ਇਹ ਝੜ ਗਿਆ, ਪਾੜਤਾ ਗਿਆ ਵਿਚਾਰਾ ਦਾ ਪਤੰਗ ਤਾਂ ਪਾੜ ਗਿਆ।
ਉਹ ਯਾਰ। ਤੰਗ ਕਰਕੇ ਵੀ ਬੈਠਾ ਰਹਿਣ ਦੇ, ਤੁਸੀਂ ਛੇੜੀ ਜਾਂਦੇ ਹੋ ਭੈਣ ਦੇ ਆ ਕੇ।
ਹੋਰ ਚੱਲ ਜਵਾਕਾਂ ਨਿਆਣੀ ਮੱਤ ਸੀ, ਚੱਲ ਕੋਈ ਨਾ ਕੀ ਹੁੰਦਾ ਹੈ। ਪਰ ਐਂ ਆਪਣਾ ਬੱਚਾ ਅਜੇ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ,
ਬੱਚਾ ਦਾ ਕੱਲ ਤਾਂ ਆ ਗਿਆ ਸੀ, ਅੱਜ ਦੇਖੋ, ਅੱਜ ਤਾਂ ਦਿਖੀ।
ਕੀ ਪਤਾ ਆਪਾਂ ਨੂੰ ਉਹੀ ਟਾਈਮ ਆਉਂਦਾ ਹੋਵੇ।
ਹਾਂਜੀ ਮੇਰੇ ਵੀਰੋ, ਤੇ ਬੱਚਾ ਮੁੜ ਕੇ ਆਇਆ ਨਹੀਂ, ਬਹਿ ਬੂ ਗਿਆ ਮੇਰੇ ਹਿਸਾਬ ਮੇਰੇ ਹਿਸਾਬ ਨਾਲ ਉਧਰ ਹੀ ਬਹਿ ਗਏ ਉਹ ਜਿੱਥੇ ਕੱਲ ਬਹਿ ਗਏ ਯਾਰ। ਅੱਜ ਡਾਣਾ ਤਾਂ ਨਹੀਂ ਸੀ ਯਾਰ ਪਤੰਗ, ਜਵਾਕਾਂ ਨੇ ਯਾਰ ਪਤੰਗ ਤੋਂ ਡਰ ਕੇ ਉੱਡ ਗਿਆ ਹਨਾ। ਚਲੋ ਕੋਈ ਨਹੀਂ, ਆ ਜੂਗਾ ਸ਼ਾਮ ਨੂੰ, ਕੱਲ ਵੀ ਆ ਗਿਆ ਸੀ। ਬਾਕੀ ਛਤਰੀ ਉੱਤੇ ਲਾ ਦਾਂਗੇ ਆਪਾਂ ਤੇ ਬੱਚੇ ਨੂੰ ਨੱਪਣ ਚੱਲਦੇ ਆ ਹਨਾ ਬਾਬਿਓ। ਤੇ ਆਪਦੇ ਵੱਲੋਂ ਤਾਂ ਕੋਸ਼ਿਸ਼ ਪੂਰੀ ਸੀ, ਜਿਵੇਂ ਤੁਹਾਨੂੰ ਪਤਾ ਹੈ ਹਨਾ, ਹਰੇਕ ਹੀ ਮੈਡੀਸਿਨ ਦੇਈ ਸੀ ਤੇ ਬਹੁਤ ਆਪਾਂ ਤਾਂ ਕੋਸ਼ਿਸ਼ ਕਰੀ ਹੈ। ਇੱਕ ਤਾਂ ਐ ਹੁੰਦਾ ਯਾਰ ਕੇਅਰ ਨਾ ਆਵੇ ਹਨਾ, ਤੇ ਬਸ ਤੇ ਚੱਲਦੇ ਆ ਫਿਰ ਨੱਪਣ, ਚੋਬਰ ਆਈ ਜਾਂਦਾ ਤੇ ਨੱਪ ਆਉਂਦੇ ਆ ਵਿਚਾਰੇ ਨੂੰ। ਮੇਰੇ ਵੀਰੋ ਪਹੁੰਚ ਗਏ ਆ, ਠੀਕ ਹੈ, ਗਰਾਊਂਡ 'ਚ ਆਪਣਾ। ਬਾਕੀ ਸਕੂਲ ਦੀ ਛੁੱਟੀ ਹੋ ਗਈ, ਜਵਾਕ ਆ ਰਹੇ ਨੇ ਤੇ ਦੱਬਦੇ ਆ ਬੱਚੇ ਨੂੰ।
ਚੱਲ ਕੋਈ ਕਈ ਤਾਂ ਸੈੱਟ ਕਰਾ ਲਾਂਗੇ ਜੀ। ਬਾਬਿਓ ਆ ਗਿਆ ਉੱਤੇ, ਗੋਲੀ ਲੈ ਆਂਦਾ, ਠੀਕ ਹੈ। ਬੱਚਾ ਹਲੇ ਤੱਕ ਤਾਂ ਆਇਆ ਨਹੀਂ ਮਿੱਤਰੋ, ਠੀਕ ਹੈ। ਤੇ ਦੇਖਦੇ ਆ ਕਦੋਂ ਤੱਕ ਆਂਦਾ। ਆ ਤਾਂ ਜਾਊਗਾ, ਵੈਸੇ ਕੱਲ ਵੀ ਆ ਗਿਆ ਸੀ ਤੇ ਅੱਜ ਵੀ ਆਣਾ ਬਣਦਾ ਉਹਦਾ, ਕਿਉਂਕਿ ਕੱਲ ਆ ਗਿਆ ਸੀ ਯਾਰ। ਤੇ ਆ ਕੱਲ ਦੇ ਗਿਆ ਸੀ ਰਾਤ ਬਿੱਲਾ ਜਾਲੀ। ਆ ਖੁੱਡਿਆਂ ਨੂੰ ਲਾਉਂਦੇ ਆ ਮਿੱਤਰੋ, ਠੀਕ ਹੈ। ਮੱਛਰਦਾਨੀ ਵਾਲੀ ਹੈ ਇਹ ਸਪੈਸ਼ਲ, ਕਹਿੰਦਾ ਘਰੇ ਪਈ ਹੈ, ਕੋਈ ਨਹੀਂ ਦੇ ਜੂਆ, ਮੈਂ ਦੇ ਗਿਆ ਸੀ। ਤੇ ਆ ਚੁੰਨੀ ਹਟਾਉਂਦੇ ਆ ਯਾਰ, ਇਹ ਚੋਂ ਹਵਾ ਹਵਾ ਨਹੀਂ ਟੱਪਦੀ ਇੰਨੀ, ਤਾਂ ਕਰਕੇ ਤੇ ਕੱਟ ਕੁੱਟ ਕੇ ਸੈਟਿੰਗ ਕਰਦੇ ਆ। ਲਓ ਜੀ, ਆ ਕੇ ਬਹਿ ਗਿਆ ਬੱਚਾ, ਠੀਕ ਹੈ। ਹੁਣ ਇਹ ਨਹੀਂ ਪਤਾ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ। ਆਪਾਂ ਤਾਂ ਅੰਦਰ ਆ ਜਾਲੀਆਂ ਲਾਈ ਜਾਂਦੇ ਸੀ, ਠੀਕ ਹੈ। ਇੱਕ ਖੁੱਡੇ 'ਚ ਲਾਤੀ ਜਾਲੀ, ਠੀਕ ਹੈ। ਇਹ ਵਾਲੀ ਜਾਲੀ ਲਾਈ ਹੈ ਮੇਰੇ ਵੀਰੋ, ਪਹਿਲਾਂ ਆਹ ਚੁੰਨੀ ਲੱਗ ਰਹੀ ਸੀ ਤੇ ਹੁਣ ਆਹ ਵਾਲੀ ਜਾਲੀ ਲਾਤੀ। ਇਹਦੇ ਨਾਲ ਸਹੀ ਰੋਸ਼ਨੀ ਤੇ ਹਵਾ ਟੱਪਿਆ ਕਰੂਗੀ। ਇਹ ਥੋੜੀ ਜਿਹੀ ਯਾਰ ਇਹਦੇ ਮੋਰੇ ਜਮਾਂ ਹੀ ਬਰੀਕ ਹੈ, ਤੁਹਾਡੇ ਸਾਹਮਣੇ ਹੈ। ਤੇ ਸਪੈਸ਼ਲ ਮੱਛਰ ਵਾਲੀ ਹੈ ਮੱਛਰਦਾਨੀ। ਬਿੱਲਾ ਦੇ ਗਿਆ ਹਨਾ, ਤੇ ਓਕੇ ਕਰ ਗਿਆ ਬਿੱਲਾ ਕੰਮ। ਤੇ ਬਸ ਆ ਇੱਕ ਗੇਟ ਰਹਿ ਗਿਆ, ਬਾਕੀ ਇੱਧਰ ਵੀ ਲਾਤੀ ਸੀ, ਮੈਂ ਦਿਖਾ ਦਈਆਂ ਤੁਹਾਨੂੰ। ਲੋ ਜੀ ਕਰੋ ਚੈੱਕ, ਇੱਧਰ ਵੀ ਲਾਤੀ ਸੀ ਤੇ ਓਕੇ ਕਰਤਾ ਕੰਮ। ਤੇ ਇੱਕ ਬੱਚਾ ਵੀ ਆ ਗਿਆ, ਤੇ ਪਹਿਲਾਂ ਇੱਕ ਲਾ ਲਈਏ, ਫਿਰ ਅੰਦਰ ਕਰਦੇ ਆ, ਫਿਰ ਰੱਖਦੇ ਆ ਦਾਣਾ ਪਾਣੀ। ਲੋ ਜੀ ਦੋਨੇ ਗੇਟਾਂ ਤੇ ਲਾਤੀ ਜਾਲੀ, ਠੀਕ ਹੈ। ਓਕੇ ਕਰਤੀ ਰਿਪੋਰਟਾਂ, ਤੇ ਹੁਣ ਵਧੀਆ ਹਵਾ ਟੱਪਿਆ ਕਰੂਗੀ, ਵਧੀਆ ਯਾਰ ਰੋਸ਼ਨੀ ਵੀ ਜਾਇਆ ਕਰੂਗੀ ਹਨਾ, ਵਧੀਆ ਰਹਿਣਗੇ ਜਾਨਵਰ ਆਪਣੇ। ਤੇ ਬਾਕੀ ਬੱਚੇ ਨੂੰ ਕਰਦੇ ਆ ਅੰਦਰ ਦਾਣਾ ਪਾਣੀ ਧਰਦੇ ਆ, ਤੇ ਮੈਂ ਫੋਨ ਟਾਈਮ ਲੈਪਸ ਤੇ ਲਾਦਾ, ਤੇ ਟਾਈਮ ਲੈਪਸ ਦੇ ਜਰੀਏ ਤੁਸੀਂ ਦੇਖੋ। ਲਓ ਜੀ ਮਿੱਤਰੋ, ਦੋਨੇ ਖੁੱਡਿਆਂ 'ਚ ਦਾਣਾ ਪਾਣੀ ਧਰਤਾ, ਓਕੇ ਕਰਤਾ ਸਿਸਟਮ, ਠੀਕ ਹੈ ਸਾਰਾ, ਤੇ ਓਕੇ ਰਿਪੋਰਟਾਂ ਹੁਣ। ਬਾਕੀ ਇਹਨਾਂ ਨੂੰ ਰਹਿ ਗਿਆ ਬਸ ਰੱਖਣਾ ਆਹ ਜੋੜੀ ਜਿਹੜੀ ਛੱਡ ਰੱਖੀ ਹੈ, ਭੂਰੂ ਦੀ ਜੋੜੀ ਲਾਈ ਹੈ ਜਿਹੜੀ ਹਨਾ, ਬਸ ਇਹਨਾਂ ਨੂੰ ਧਰਤੀ ਦਾਣਾ ਪਾਣੀ, ਬਾਕੀ ਓਕੇ। ਤੇ ਆਹ ਬੱਚਿਆਂ ਜਿਹਦੇ ਫੁੰਸੀਆਂ ਆਉਂਦੀਆਂ ਦੋ ਬੱਚਿਆਂ ਦੇ, ਇੱਕ ਇਹਦੇ ਤੇ ਇੱਕ ਉਹਦੇ, ਤੇ ਇਹਦੇ ਇਹਨਾਂ ਦੇ ਲਾਉਂਦੇ ਆ ਤੇਲ ਲੌਂਗ ਵਾਲਾ, ਬਾਕੀ ਥੋੜੇ ਜਿਹੇ ਮੈਨੂੰ ਬੱਚੇ ਇਹ ਵੀ ਢਿੱਲੇ ਜਿਹੇ ਲੱਗਦੇ ਆ ਥੋੜੇ ਜਿਹੇ, ਪਹਿਲਾਂ ਵੀ ਕਹਿ ਕੇ ਹਟਿਆ ਮੈਂ ਕੱਲ ਕੱਲ ਪਤਾ ਨਹੀਂ ਪਰਸੋਂ ਕਹਿ ਕੇ ਹਟਿਆ। ਤੇ ਇਹਨਾਂ ਨੂੰ ਨਾ ਥੋੜੀ ਜਿਹੀ ਲੀਵਰ ਬਾਵਨ ਤੇ ਪਾਵਰ ਜੈਲ ਮਿਕਸ ਕਰਕੇ ਨਾ ਥੋੜੇ ਜਿਹੇ ਮਿਕਸ ਕਰਕੇ ਦਿੰਨੇ ਆ ਸਰਿੰਜ ਨਾਲ, ਤਾਂ ਮੈਨੂੰ ਥੋੜੇ ਜਿਹੇ ਢਿੱਲੇ ਲੱਗਦੇ ਆ ਬੱਚੇ। ਬਾਕੀ ਇਹਨਾਂ ਨੂੰ ਦਾਣਾ ਪਾਣੀ ਧਰਦੇ ਆ, ਵਿਚਾਰੇ ਆਉਣ ਨੂੰ ਕਰਦੇ ਆ ਖੁੱਡਿਆਂ ਨੂੰ। ਤੇ ਇਹਨਾਂ ਨੂੰ ਛੱਡਾਂਗੇ ਬਾਬਿਓ, ਦੋ ਕੁ ਦਿਨਾਂ ਤੱਕ ਛੱਡਾਂਗੇ, ਜੋੜਾ ਪੱਕਾ ਲੱਗ ਗਿਆ ਨਾ ਫੇਰ ਹੀ ਛੱਡਾਂਗੇ, ਐ ਨਹੀਂ ਛੱਡਦੇ ਐਵੇਂ, ਕੀ ਫਾਇਦਾ ਹੈ ਆਪਾਂ ਛੱਡ ਦਈਏ ਤੇ ਫਿਰ ਜੋੜਾ ਨਾ ਲੱਗਿਆ ਹੋਵੇ, ਤਾਂ ਕਰਕੇ। ਤੇ ਵੀਰੋਂ ਵਧੀਆ ਕੋਲੀ ਕੁਲੀ ਧੋ ਕੇ ਦਾਣਾ ਪਾਣੀ ਧਰਤਾ, ਇਹਨਾਂ ਦਾ ਕੰਮ ਓਕੇ ਕਰਤਾ ਆਪਾਂ ਹਨਾ। ਹੁਣ ਇਹਨਾਂ ਨੂੰ ਦੇਖਣ ਦੀ ਲੋੜ ਨਹੀਂ, ਤੇ ਅੰਦਰ ਵੀ ਓਕੇ, ਇਹਨਾਂ ਨੂੰ ਵੀ ਦੇਖਣ ਦੀ ਲੋੜ ਨਹੀਂ। ਬਾਕੀ ਵਧੀਆ ਮੱਛਰਦਾਨੀ ਲਾਤੀ ਹਨਾ, ਤੇ ਹਵਾ ਹਵਾ ਵਧੀਆ ਬਿੱਲਾ ਦੇ ਗਿਆ, ਘੈਂਟ ਕੰਮ ਕਰ ਗਿਆ ਬਿੱਲਾ। ਨਹੀਂ ਤਾਂ ਆਪਾਂ ਨਵੀਂ ਲੈ ਕੇ ਆਉਂਦੇ ਯਾਰ ਬਾਬਿਓ, ਬਹੁਤ ਵੱਡੀ ਮਿਲਦੀ, ਤੁਹਾਨੂੰ ਪਤਾ ਹੈ ਆਪਾਂ ਨੂੰ ਤਾਂ ਥੋੜੀ ਜਿਹੀ ਲੋੜ ਸੀ, ਫਿਰ ਤਾਂ ਉਹ ਪੂਰੀ ਲੰਬੀ ਜਿਹੀ ਮਿਲਦੀ ਜਮਾਂ ਹੀ, ਤੇ ਇੰਨੀ ਤਾਂ ਆਪਾਂ ਕਰਨਾ ਵੀ ਨਹੀਂ ਕੁਛ, ਤਾਂ ਕਰਕੇ। ਬਾਕੀ ਜਿਹੜੇ ਬਾਈ ਕੱਲ ਕਬੂਤਰੀ ਦੇ ਕੇ ਗਿਆ ਸੀ ਜੋਬਨ ਮੋਟੇ ਵਾਲਾ ਭਾਈ, ਤੇ ਉਹਦਾ ਵੀ ਜੋੜਾ ਲਾਵਾਂਗੇ ਆਪਾਂ। ਉਹ ਜੋੜਾ ਅਜੇ ਦੇਖਾਂਗੇ ਕੀ ਇਹਦੇ ਨਾਲ ਲਾਵਾਂਗੇ, ਬਾਬੇ ਵਾਲੇ ਨਾਲ ਲਾਵਾਂਗੇ ਜਾਂ ਦੇਖਦੇ ਹਾਂ ਕੀ ਬਣਦਾ ਕੀ ਨਹੀਂ। ਬਾਕੀ ਤਾਂ ਮੇਰੇ ਹਿਸਾਬ ਨਾਲ ਪਟਿਆਲੇ ਵਾਲਿਆਂ ਨਾਲ ਉਹਨੇ ਜੋੜਾ ਲਾ ਲਿਆ ਮੇਰੇ ਹਿਸਾਬ ਨਾਲ ਤਾਂ। ਉਹ ਦੇਖੋ ਉਹ ਖੜਾ ਪਿੱਛੇ ਪਟਿਆਲੇ ਵਾਲਾ, ਤੇ ਕਬੂਤਰੀ ਰਹੀ ਮਸਤ ਹੋਈ ਜਾਂਦੀ ਹੈ ਕਬੂਤਰੀ। ਤੇ ਬਾਕੀ ਹਜੇ ਤਾਂ ਦੇਖਦੇ ਹਾਂ, ਕੋਈ ਨਹੀਂ ਫਿਰਨ ਦੋ ਕਬੂਤਰੀ ਨੂੰ ਹਨਾ, ਕਰਦੇ ਹਾਂ ਕੋਈ ਸੈਟਿੰਗ ਵੈਟਿੰਗ। ਤੇ ਅੱਜ ਬੱਚੇ ਡਾਏ ਨਹੀਂ, ਕੱਲ ਡਾਵਾਂਗੇ ਬਾਬਿਓ, ਕੱਲ ਜਿੰਨੀ ਛੇਤੀ ਉੱਠਿਆ ਗਿਆ ਲਾ ਲਓ। ਹੁਣ ਤਾਂ ਯਾਰ ਦਿਨ ਵੀ ਛੇਤੀ ਛਿਪਣ ਲੱਗ ਗਿਆ, ਸਾਢੇ ਛੇ ਵਜੇ ਦਿਨ ਛਿਪ ਜਾਂਦਾ, ਕੱਲ ਸਾਢੇ ਛੇ ਛਿਪ ਗਿਆ ਸੀ, ਸ਼ੁਕਰ ਹੈ ਬੱਚਾ ਵੀ ਟਾਈਮ ਨਾਲ ਆ ਗਿਆ ਅੱਜ ਆਪਣਾ। ਤੇ ਬੱਚਾ ਉੱਤੇ ਹੀ ਬਹਿ ਗਿਆ, ਤਾਂ ਹੀ ਬੈਠਾ ਆ ਬੈਠਾ। ਤੇ ਕੱਲ ਇਹਨਾਂ ਦਾ ਆ ਪੈਰ ਬੰਨ ਦਾਂਗੇ ਛਤਰੀ ਤੇ, ਠੀਕ ਹੈ, ਜਾਂ ਜਾਲ ਚ ਪਾ ਕੇ ਟੰਗ ਦਾਂਗੇ। ਕੱਲ ਇਹਨੂੰ ਡਾਂਦੇ ਨਹੀਂ, ਕਿਉਂਕਿ ਐਵੇਂ ਹੋ ਜੂਗਾ ਬੱਚਾ ਖਰਾਬ ਬਾਬੇ ਹਨਾ, ਕੀ ਫਾਇਦਾ, ਫਿਰ ਬਹਿ ਕੇ ਆਉਣ ਲੱਗ ਜੂਗਾ, ਫਿਰ ਕੰਮ ਦਾ ਨਹੀਂ ਰਹਿਣਾ। ਤੇ ਆਹ ਛੋਟੇ ਬੱਚਿਆਂ ਨੂੰ ਬਸ ਦਵਾਈ ਦਿੰਦੇ ਥੋੜੀ ਜਿਹੀ, ਥੋੜੇ ਜਿਹੇ ਸੁਸਤ ਹੋ ਕੇ ਬਹਿੰਦੇ ਨੇ। ਉਹ ਦੇਖੋ ਉਹ ਜਿਵੇਂ ਬੱਚਾ ਬੈਠਾ ਹਨਾ, ਤੇ ਦਿੰਨੇ ਇਹਨਾਂ ਨੂੰ ਕੋਈ ਪਾਵਰ ਪੂਵਰ ਟੋਨਿਕ ਜਲ ਜੁਲ ਦਿੰਨੇ ਆ ਕੋਈ। ਜੀ ਬਾਬਿਓ ਦੁਕਾਨ ਤੇ ਹੋ ਕੇ ਆਏ ਸੀ, ਤੇ ਹੁਣ ਚੱਲਦੇ ਆ ਘਰੇ, ਠੀਕ ਹੈ। ਟਰੇਆਂ ਚੱਕਦੇ ਆ, ਟਰੇਆਂ ਚੱਕੀਆਂ ਨਹੀਂ ਸੀ। ਲਓ ਜੀ ਮਿੱਤਰੋ ਦੁਬਾਰਾ ਫੋਨ ਆ ਗਿਆ, ਤੇ ਜਾਣਾ ਪਊ ਦੁਕਾਨ ਤੇ, ਮਾੜਾ ਮੋਟਾ ਕੰਮ ਜਿਹਾ, ਤੇ ਕੰਮ ਕੁੰਮ ਜਿਹੜਾ ਹੈਗਾ ਕਰਾ ਕਰੂ ਕੇ ਫਿਰ ਚੱਲਦੇ ਆ ਘਰੇ। ਜੀ ਪਹੁੰਚ ਗਏ ਆ ਜੀ ਘਰੇ, ਲਾਈਟਾਂ ਲਾ ਲਈਏ ਤੇ ਟਰੇਆਂ ਚੱਕਦੀਆਂ ਪਹਿਲੇ ਨੰਬਰ ਤੇ ਹਨਾ, ਟਰੇਆਂ ਚੱਕਦੀਆਂ।
ਬਾਕੀ ਇਹ ਬੱਚਾ ਵੀ ਵਾਹਵਾ ਹੋ ਗਿਆ ਹਨਾ, ਬਿਠਾਉਣ ਵਾਲਾ ਹੋ ਗਿਆ। ਇਹਨੂੰ ਵੀ ਕੱਲ ਕਰਦੇ ਆਂ ਇਹਦੀ ਵੀ ਟ੍ਰੇਨਿੰਗ ਸ਼ੁਰੂ। ਆ ਮੱਛਰ ਬਾਬੇ ਆ ਆ ਫਿਰਦੇ, ਆ ਆ ਫਿਰਦਾ ਮੱਛਰ, ਆ ਮੱਛਰ ਖਰਾਬ ਕਰਦੇ ਆ ਹਨਾ। ਤੇ ਛੇਤੀ ਛੇਤੀ ਟਰੇ ਚੱਕ ਲਈਏ ਵੀ ਅੰਦਰ ਨਾ ਵੜ ਜੇ, ਕੰਮ ਖਰਾਬ ਕਰ ਦੇਣਗੇ ਯਾਰ। ਚੱਕੋ ਟਰੇ ਤੇ ਚਲੋ ਬਾਹਰ। ਖੜ ਜਾ ਯਾਰ, ਭਾਰੀ ਬਾਹਲੀ ਆ ਬਾਬੇ ਇੱਕ ਤਾਂ। ਲਓ ਜੀ, ਖੁੱਡਾ ਕਰਦੀ ਹੈ ਬੰਦ ਤੇ ਪਾਣੀ ਵੀ ਦੇਖ ਹੀ ਲੈਂਦੇ ਹਨਾ, ਵਾਰੀ ਵਾਰੀ ਕਿੱਥੇ ਖੋਲਾਂਗੇ। ਓਕੇ ਆ ਪਾਣੀ। ਬਾਕੀ ਹੁਣ ਤਾਂ ਠੰਡ ਆ ਗਈ, ਇੰਨਾ ਪਾਣੀ ਵੈਸੇ ਹੁਣ ਠੰਡ 'ਚ ਤਾਂ ਪੀਂਦੇ ਨਹੀਂ। ਇੱਧਰ ਵੀ ਦੇਖ ਲਈਏ, ਇੱਧਰ ਵੀ ਜਮਾ ਓਕੇ ਆ। ਤੇ ਖੁੱਡੇ ਦੀ ਕਰਦੀ ਲਾਈਟ ਬੰਦ, ਕਿਉਂਕਿ ਲਾਈਟ ਤੇ ਮੱਛਰ ਯਾਰ ਆਉਂਦਾ, ਤਾਂ ਕਰਕੇ ਲਾਈਟ ਬੰਦ ਹੀ ਕਰ ਦਿੰਦੇ ਆਪਾਂ। ਜੀ ਮਿੱਤਰੋ, ਚੱਲਦੇ ਆਂ ਥੱਲੇ। ਬਾਕੀ ਅੱਜ ਹਵਾ ਵੀ ਠੰਡੀ ਚੱਲੀ ਜਾਂਦੀ ਹੈ ਹਨਾ, ਤੇ ਦੁਕਾਨ ਤੋਂ ਮੈਂ ਮੋਟਰਸਾਈਕਲ ਤੇ ਆਇਆ, ਉਦੋਂ ਵੀ ਹਵਾ ਠੰਡੀ ਬਹੁਤ ਸੀ। ਤੇ ਮੌਸਮ ਚੇਂਜ ਹੋਣ ਲੱਗ ਗਿਆ, ਬਸ ਪੰਜ ਦਸ ਦਿਨਾਂ ਨੂੰ ਜਮਾਂ ਠੰਡ ਪੈਣ ਲੱਗ ਜੂਗੀ। ਤੇ ਖੁੱਡਿਆਂ ਨੂੰ ਲਾਉਂਦੇ ਆ ਤਾਲੇ ਤੇ ਇੱਧਰ ਵੀ ਲਾਉਂਦੇ ਆ ਟਰੇਆਂ, ਧਰਦੇ ਆ ਉੱਧਰ ਤੇ ਕਰਦੇ ਆ ਬਸ ਵਲੌਗ ਦੀ ਐਂਡਿੰਗ। ਨਾਲੇ ਵਲੌਗ ਅਪਲੋਡ ਵੀ ਨਹੀਂ ਕਰਿਆ, ਜਾ ਕੇ ਵਲੌਗ ਅਪਲੋਡ ਕਰਦੇ ਆ। ਨਾਲੇ ਥੱਲੇ ਹਨਾ ਵਾਈਫਾਈ ਲੱਗ ਰਿਹਾ ਥੱਲੇ। ਮਿਲਦੇ ਆ ਕੱਲ੍ਹ ਵਾਲੇ ਵਲੌਗ 'ਚ ਮਿੱਤਰੋ, ਸਾਰੇ ਵੀਰਾਂ ਨੂੰ ਬਾਏ ਬਾਏ, ਟਾਟਾ।